ਇਸ ਅਸਥਾਨ ਤੇ ਮਿੱਸੇ ਪ੍ਰਸ਼ਾਦੇ, ਲੱਸੀ, ਗੰਢੇ ਆਦਿ ਲੈ ਕੇ ਪਹੁੰਚੇ ਸੀ ਔਰ ਬਾਬਾ ਬੁੱਢਾ ਸਾਹਿਬ ਜੀ ਨੇ ਸੰਤਾਨ ਪ੍ਰਾਪਤੀ ਵਾਸਤੇ ਅਰਦਾਸ ਕੀਤੀ, ਜੋ ਵਾਹਿਗੁਰੂ ਦੇ ਚਰਨਾਂ ਵਿੱਚ ਪ੍ਰਵਾਨ ਹੋਈ। ਸਨਮਾਨਯੋਗ ਮਾਤਾ ਗੰਗਾ ਜੀ ਦੀ ਕੁੱਖ ਤੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਗ੍ਰਹਿ ਵਿਖੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ। ਕਿ ਜਿਸ ਦੀ ਸੰਤਾਨ ਨਹੀਂ ਹੈਗੀ, ਜੋ ਬਾਬਾ ਬੁੱਢਾ ਸਾਹਿਬ ਦੇ ਸਥਾਨ ਤੇ ਜਾ ਕੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਜਾਣਦਿਆਂ ਅਰਦਾਸ ਕਰੇ ਤੇ ਵਾਹਿਗੁਰੂ ਅਕਾਲ ਪੁਰਖ ਦੇ ਘਰ ਦੇ ਵਿੱਚੋਂ ਜੇ ਕੋਈ ਧੀ ਮੰਗਦਾ ਉਹਨੂੰ ਧੀ ਮਿਲ ਜਾਂਦੀ ਹੈ, ਜੋ ਪੁੱਤ ਮੰਗਦਾ ਉਹਨੂੰ ਪੁੱਤ ਮਿਲ ਜਾਂਦਾ ਹੈ। ਅੱਜ ਵੀ ਤੁਸੀਂ ਜਦੋਂ ਦੇਖੋਗੇ, ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਮਿੱਸੇ ਪ੍ਰਸ਼ਾਦੇ ਝੋਲੀ ਵਿੱਚ ਪਵਾ ਰਹੀਆਂ ਨੇ। ਤੇ ਗੁਰੂ ਨਾਨਕ ਦਾ ਦਰ ਹੀ ਐਸਾ ਹੈ, ਕਿਉਂਕਿ ਜਿਹੜੀ ਦਾਤ ਗੁਰੂ ਨਾਨਕ ਦੇ ਘਰ ਚੋਂ ਨਾ ਮਿਲੇ, ਉਹ ਦਾਤ ਸਾਨੂੰ ਕਿਤੇ ਵੀ ਨਹੀਂ ਮਿਲ ਸਕਦੀ। ਜਿਸ ਦਿਨ ਮਾਤਾ ਗੰਗਾ ਜੀ ਇਸ ਅਸਥਾਨ ਤੇ ਮਿੱਸੇ ਪ੍ਰਸ਼ਾਦੇ, ਲੱਸੀ, ਗੰਢੇ ਆਦਿ ਲੈ ਕੇ ਪਹੁੰਚੇ ਸੀ ਔਰ ਬਾਬਾ ਬੁੱਢਾ ਸਾਹਿਬ ਜੀ ਨੇ ਸੰਤਾਨ ਪ੍ਰਾਪਤੀ ਵਾਸਤੇ ਅਰਦਾਸ ਕੀਤੀ, ਜੋ ਵਾਹਿਗੁਰੂ ਦੇ ਚਰਨਾਂ ਵਿੱਚ ਪ੍ਰਵਾਨ ਹੋਈ। ਸਨਮਾਨਯੋਗ ਮਾਤਾ ਗੰਗਾ ਜੀ ਦੀ ਕੁੱਖ ਤੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਗ੍ਰਹਿ ਵਿਖੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ। ਉਸ ਦਿਨ ਦੀ ਇਤਿਹਾਸਕ ਮਹੱਤਤਾ ਨੂੰ ਮੁੱਖ ਰੱਖਦਿਆਂ ਹੋਇਆਂ ਜਿਵੇਂ ਸਾਲਾਨਾ ਜੋੜ ਮੇਲਾ 20, 21, 22 ਅੱਸੂ ਨੂੰ ਬੜੇ ਪਿਆਰ ਸ਼ਰਧਾ ਸਹਿਤ ਮਨਾਇਆ ਜਾਂਦਾ ਹੈ, ਇਸ ਵਿਚਾਰ ਨੂੰ ਹੀ ਲੈ ਕੇ, ਇਸ ਇਤਿਹਾਸਕ ਮਹੱਤਤਾ ਨੂੰ ਹੀ ਮੁੱਖ ਰੱਖਦਿਆਂ ਹੋਇਆਂ ਅੱਜ ਵੀ ਤੁਸੀਂ ਜਦੋਂ ਬਾਬਾ ਬੁੱਢਾ ਸਾਹਿਬ ਦੇ ਦਰਸ਼ਨ ਦੀਦਾਰ ਕਰਨ ਆਉਂਦੇ ਹੋ, ਤੁਸੀਂ ਵੇਖਦੇ ਹੋ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਤੇ ਮਿੱਸੇ ਪ੍ਰਸ਼ਾਦੇ, ਲੱਸੀ, ਗੰਢੇ ਆਦਿ ਲੈ ਕੇ ਪਹੁੰਚਦੀਆਂ ਨੇ, ਕੜਾਹ ਪ੍ਰਸ਼ਾਦ ਦੀ ਦੇਗ ਕਰਵਾਉਂਦੀਆਂ ਨੇ। ਇੱਕ ਭਾਵਨਾ ਬਣੀ ਹੋਈ ਹੈ ਕਿ ਜਿਸ ਦੀ ਸੰਤਾਨ ਨਹੀਂ ਹੈਗੀ, ਜੋ ਬਾਬਾ ਬੁੱਢਾ ਸਾਹਿਬ ਦੇ ਸਥਾਨ ਤੇ ਜਾ ਕੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਜਾਣਦਿਆਂ ਅਰਦਾਸ ਕਰੇ ਤੇ ਵਾਹਿਗੁਰੂ ਅਕਾਲ ਪੁਰਖ ਦੇ ਘਰ ਦੇ ਵਿੱਚੋਂ ਜੇ ਕੋਈ ਧੀ ਮੰਗਦਾ ਉਹਨੂੰ ਧੀ ਮਿਲ ਜਾਂਦੀ ਹੈ, ਜੋ ਪੁੱਤ ਮੰਗਦਾ ਉਹਨੂੰ ਪੁੱਤ ਮਿਲ ਜਾਂਦਾ ਹੈ। ਇਕੱਲਾ ਧੀ ਪੁੱਤ ਹੀ ਨਹੀਂ, ਮੈਂ ਤਾਂ ਵੇਖਿਆ ਹੈ ਕਿ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਅਸੀਂ ਜੋ ਵੀ ਮੰਗੀਏ ਸਾਨੂੰ ਮਿਲਦਾ ਹੈ। ਗੱਲ ਇਹ ਹੈ ਕਿ ਸਾਡੀ ਭਾਵਨਾ ਸਮਰਪਿਤ ਹੋਣੀ ਚਾਹੀਦੀ ਹੈ। ਸੋ ਅੱਜ ਵੀ ਬਹੁਤ ਸਾਰੇ ਮਾਈ ਭਾਈ ਆਉਂਦੇ ਨੇ ਜਿਹੜੇ ਕਹਿੰਦੇ ਲੰਮਾ ਸਮਾਂ ਹੋ ਗਿਆ ਸੀ ਜੀ, ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ, ਜਦੋਂ ਦਾ ਅਸੀਂ ਬਾਬਾ ਬੁੱਢਾ ਸਾਹਿਬ ਆਉਣ ਲੱਗ ਪਏ, ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਨ ਲੱਗ ਪਏ, ਵਾਹਿਗੁਰੂ ਨੇ ਕਿਰਪਾ ਕੀਤੀ, ਸਾਨੂੰ ਧੀ ਦੀ ਦਾਤ ਬਖਸ਼ੀ ਹੈ, ਸਾਨੂੰ ਪੁੱਤ ਦੀ ਦਾਤ ਬਖਸ਼ੀ ਹੈ। ਵਧੇਰੇ ਕਰਕੇ ਸੰਗਤ ਦੀ ਭਾਵਨਾ ਇਹ ਹੈ, ਭਾਵੇਂ ਕਿ ਮੁਰਾਦਾਂ ਤੇ ਹੋਰ ਵੀ ਸਾਰੀਆਂ ਬਾਬਾ ਬੁੱਢਾ ਸਾਹਿਬ ਦੇ ਘਰ ਚੋਂ ਮਿਲਦੀਆਂ ਨੇ। ਅੱਜ ਵੀ ਤੁਸੀਂ ਜਦੋਂ ਦੇਖੋਗੇ, ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਮਿੱਸੇ ਪ੍ਰਸ਼ਾਦੇ ਝੋਲੀ ਵਿੱਚ ਪਵਾ ਰਹੀਆਂ ਨੇ। ਤੇ ਗੁਰੂ ਨਾਨਕ ਦਾ ਦਰ ਹੀ ਐਸਾ ਹੈ, ਕਿਉਂਕਿ ਜਿਹੜੀ ਦਾਤ ਗੁਰੂ ਨਾਨਕ ਦੇ ਘਰ ਚੋਂ ਨਾ ਮਿਲੇ, ਉਹ ਦਾਤ ਸਾਨੂੰ ਕਿਤੇ ਵੀ ਨਹੀਂ ਮਿਲ ਸਕਦੀ। ਮੈਂ ਆਪ ਜੀ ਨੂੰ ਵੀ ਬੇਨਤੀ ਕਰਾਂਗਾ, ਗੁਰੂ ਨਾਨਕ ਦਾ ਧਿਆਨ ਧਰ ਕੇ ਅਸੀਂ ਅਰਦਾਸ ਕਰਿਆ ਕਰੀਏ, ਆਪ ਬਾਣੀ ਪੜ੍ਹਿਆ ਕਰੀਏ, Guru Granth Sahib ਨੂੰ ਪ੍ਰਤੱਖ ਤੇ ਸਮਰੱਥ ਜਾਣਦਿਆਂ ਹੋਇਆਂ ਜੋ ਵੀ ਅਸੀਂ ਉਹਦੇ ਦਰ ਤੇ ਝੋਲੀ ਅੱਡ ਕੇ ਮੰਗਾਂਗੇ, ਗੁਰੂ ਦੇ ਭਰੋਸੇ ਨਾਲ ਕਹਿਣਾ, ਉਹ ਦਾਤ ਸਾਡੀ ਝੋਲੀ ਵਿੱਚ ਪੈ ਜਾਏਗੀ।
ਹੈ ਕਿ ਮੇਲੇ ਵਿੱਚ ਕਿੰਨੀ ਕੁ ਸੰਗਤਾਂ ਆਉਂਦੀਆਂ? ਹਰੇਕ ਤਰ੍ਹਾਂ ਲੱਖਾਂ ਦੀ ਸੰਗਤ ਆਉਂਦੀ ਸੀ, ਐਤਕੀ ਕੋਈ?
ਤਕਰੀਬਨ ਵੇਖਿਆ ਜਾਵੇ ਜੀ, 8-10 ਲੱਖ ਦੇ ਕਰੀਬ ਜਿਹੜੀ ਆ ਸੰਗਤ ਪਹੁੰਚ ਜਾਂਦੀ ਹੈ, ਪਰ ਐਤਕੀ ਜਿਹੜਾ ਫਲੱਡ ਆਉਣ ਕਰਕੇ, ਹੜ੍ਹਾਂ ਦੀ ਸਥਿਤੀ ਕਾਰਨ ਕਰਕੇ ਸ਼ਾਇਦ ਹੋ ਸਕਦਾ ਹੈ ਸੰਗਤ ਥੋੜ੍ਹੀ ਗਿਣਤੀ ਘੱਟ ਜਾਵੇ, ਪਰ ਬਹੁਤੀ ਨਹੀਂ, ਫਿਰ ਵੀ ਕਰੀਬ 7-8 ਲੱਖ ਦੇ ਕਰੀਬ ਸੰਗਤ ਤਾਂ ਆਵੇਗੀ ਆਵੇਗੀ, ਇਹ ਸੁਭਾਵਿਕ ਹੈ।